ਸਟੈਚੂ ਆਫ ਲਿਬਰਟੀ ਜਿਹੜਾ ਹੈਗਾ ਸੰਤੋਖ ਸਿੰਘ ਅਤੇ ਉਹਨਾਂ ਦੇ ਬੇਟੇ ਵੱਲੋਂ ਤਿਆਰ ਕੀਤਾ ਗਿਆ ਹੈਗਾ ਉਹਨਾਂ ਦੇ ਦੋ ਬੇਟੇ ਆ ਦੋਨੇ ਬੇਟੇ ਵਿਦੇਸ਼ਾਂ ਦੇ ਵਿੱਚ ਘੁੰਮਦੇ ਨੇ ਤੇ ਜਦੋਂ ਕਿਤੇ ਪੰਜਾਬ ਦੇ ਵਿੱਚ ਆਂਦੇ ਨੇ ਤੇ ਇੱਕ ਨਵੀਂ ਸੋਚ ਲੈ ਕੇ ਆਂਦੇ ਨੇ ਹੁਣ ਵੀ ਜਦੋਂ ਪੰਜਾਬ ਦੇ ਵਿੱਚ ਆਏ ਤਾਂ ਉਹਨਾਂ ਦੇ ਬੇਟੇ ਵੱਲੋਂ ਇੱਕ ਜਿਹੜੀ ਨਵੀਂ ਸੋਚ ਰੱਖੀ ਗਈ ਉਹਨਾਂ ਦੇ ਕੋਠੀ ਦੇ ਉੱਪਰ ਜਿਹੜਾ ਹੈਗਾ ਲਿਬਰਟੀ ਸਟੈਚੂ ਆਫ ਲਿਬਰਟੀ ਤਿਆਰ ਕਰਵਾਇਆ ਗਿਆ ਸੰਤੋਖ ਸਿੰਘ ਜੀ ਉਹਨਾਂ ਦੇ ਜਿਹੜੇ ਪਿਤਾ ਜੀ ਨੇ ਸਾਡੇ ਨਾਲ ਨੇ ਸਰ ਸਸਰੀਕਾਲ ਜੀ ਇੱਕ ਗੱਲ ਕਰੀਏ ਪੰਜਾਬ ਦੇ ਵਿੱਚ ਹੀ ਆਪਾਂ ਗੱਲ ਕਰਾਂਗੇ ਕਿ ਲਗਾਤਾਰ ਕਈ ਕੋਠੀਆਂ ਦੇ ਉੱਪਰ ਆਪਾਂ ਦੇਖਦੇ ਹਾਂ ਕਿਤੇ ਫੁੱਟਬਾਲ ਤਿਆਰ ਕੀਤਾ ਹੁੰਦਾ ਕਿਤੇ ਜਹਾਜ਼ ਤਿਆਰ ਕੀਤਾ ਕਿਸੇ ਨੇ ਬੱਸ ਤਿਆਰ ਕਰ ਲਈ ਕਿਸੇ ਨੇ ਕਾਰ ਤਿਆਰ ਕਰ ਲਈ ਕਿਸੇ ਨੇ ਘੋੜਾ ਤਿਆਰ ਕਰ ਲਿਆ ਕਿਸੇ ਨੇ ਕ੍ਰਿਕਟ ਦੀਆਂ ਟੀਮਾਂ ਹੀ ਤਿਆਰ ਕਰ ਲਈਆਂ ਪਹਿਲਵਾਨ ਖੜੇ ਪਹਿਲਵਾਨ ਖੜੇ ਕਰ ਲਏ ਪਰ ਤੁਹਾਡੇ ਕੋਠੀ ਦੇ ਇੱਕ ਅਲੱਗ ਹੀ ਤਰ੍ਹਾਂ ਦਾ ਆਪਾਂ ਸਟੈਚੂ ਕਹਿ ਸਕਦੇ ਸਟੈਚੂ ਆਫ ਲਿਬਰਟੀ ਜਿਹੜਾ ਕਿ ਅਮਰੀਕਾ ਦੇ ਵਿੱਚ ਦੇਖਣ ਨੂੰ ਮਿਲਦਾ ਆ ਅੱਜ ਜਿਹੜਾ ਜ਼ਿਕਰ ਗੱਲ ਕਰੀਏ ਬਯੋਹਾ ਖੁਰਦ ਦੇ ਵਿੱਚ ਵੀ ਬਣਾ ਦਿੱਤਾ ਗਿਆ ਕੀ ਕਹਿਣਾ ਚਾਹੋ ਨੇ ਬਹੁਤ ਬਾਰ ਬਾਰ ਜਿਹੜੀਆਂ ਬੜੀਆਂ ਬਣੀਆਂ ਸੈਂਡਾਉਲੀ ਦੇ ਲੋਕਾਂ ਦੇ ਨਾ ਦੇਖੀ ਚਲੋ ਹੁਣ ਗਾਂ ਨਹੀਂ ਗਾਂ ਲੋਕੀ ਤੁਰ ਪੈਣਾ ਐ ਐਸੀ ਜਗ੍ਹਾ ਤੇ ਬਾਕੀ ਅੱਜ ਆ ਦਾ ਮਨ ਹੁੰਦਾ ਜਿਹਦਾ ਜਿੱਦ ਮਨ ਚਾਲੇ ਅਗਲਾ ਆ ਦੀ ਚੀਜ਼ ਤਿਆਰ ਕਰ ਲੈਣ ਆਈਡੀਆ ਕਿੱਥੋਂ ਆ ਗਿਆ ਕਿੜਿਆ ਫੇ ਦੇਖੋ ਜੀ ਜਦੋਂ ਗਏ ਸੀ ਤਰਨ ਤਰਨ ਤੋਂ ਅੰਮ੍ਰਿਤਸਰਾ ਰੋਡ ਦੇ ਉੱਤੇ ਬਣੇ ਸੀ ਰੋਡ ਤੇ ਉਹ ਨਿਕਾ ਪੈ ਗਏ ਜਾਂਦੇ ਜਾਂਦੇ ਗੱਡੀ ਦੇ ਵਿੱਚ ਤਾਂ ਉਹ ਨਿਆਣੇ ਮੁੰਡੇ ਦੇ ਪਸੰਦ ਆ ਕਿ ਜਾ ਕੇ ਉਹਨਾਂ ਦੇ ਘਰ ਜਾ ਕੇ ਕੋਠੀ ਦੇ ਇੱਕ ਬਾਰੇ ਸੀ ਕੋਰੇ ਮਨ ਨੂੰ ਲਾ ਕੇ ਕਹਿੰਦਾ ਚੀਜ਼ ਹੈ ਬੜੀ ਮੈਂ ਕਿ ਚੱਲ ਇਹ ਬਣਾ ਲਵਾਂ ਕਿੰਨਾ ਕ ਖਰਚਾ ਹੋ ਗਿਆ ਖਰਚਾ 2.5 ਤੋਂ 3 ਲੱਖ ਰੁਪਏ ਵਿਚ ਹੋ ਗਿਆ 3 ਤੋਂ 2.5 2.5 3 ਲੱਖ ਹੋ ਗਿਆ ਜੀ ਹਾਂ ਜੀ ਤੇ ਇਹਦੇ ਵਾਸਤੇ ਜੇਕਰ ਗੱਲ ਕਰੀਏ ਮਟੀਰੀਅਲ ਵਗੈਰਾ ਦੀ ਵੀ ਲੋੜ ਪਈ ਹੋਣੀ ਆ ਕਿ ਤੇ ਇੱਥੋਂ ਮਿਲ ਗਿਆ ਜਾਂ ਬਾਹਰੋਂ ਲੈਣਾ ਪਿਆ ਕਿ ਤੁਹਾਨੂੰ ਮਟੀਰੀਅਲ ਇੱਥੇ ਮਿਲ ਜਾਂਦਾ ਸਰੀਆਂ ਮਿਲ ਜਾਂਦੇ ਬਜਰੀ ਮਿਲ ਜਾਂਦੇ ਸੀਮੈਂਟ ਮਿਲ ਗਿਆ ਬਾਕੀ ਉਹਨੇ ਤਿਆਰ ਕਰਕੇ ਕੀਤਾ ਬਸ ਜਿਹੜਾ ਇਹਦਾ ਨਕਸ਼ਾ ਆਪਾਂ ਕਹੀਏ ਨਕਸ਼ਾ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਤਿਆਰ ਕੀਤਾ ਗਿਆ ਉਹ ਨਕਸ਼ਾ ਜੀ ਉਹ ਜਿਹੜੇ ਆਪਣੇ ਮੈਸਤੀ ਤਿਆਰ ਕਰਕੇ ਉਹਨਾਂ ਨਕਸ਼ਾ ਬਣਾਉਂਦੇ ਇਹ ਚੀਜ਼ ਸੀਗੇ ਅੱਛਾ ਜੀ ਨਕਸ਼ਾ ਉਹਨੇ ਆਪੇ ਤਿਆਰ ਕਰ ਲਿਆ ਇੱਥੇ ਸਰੀਆ ਬੱਦ ਲਿਆ ਆ ਕੇ ਇੱਥੇ ਜੋ ਤਿਆਰ ਕਰ ਲਓਗੇ ਆਪਣੇ ਆਪ ਕਰ ਲਿਆ ਤੇ ਉਹਨਾਂ ਦੀ ਦਿਹਾੜੀ ਵਗੈਰਾ ਵੀ ਜਿਆਦਾ ਸੀ ਜਾਂ ਦਿਹਾੜੀ ਉਨੀ ਕੀ ਸੀਗੀ ਦਿਹਾੜੀ ਦੇ ਕੋਈ ਨਹੀਂ ਸਾਡਾ ਮਾਹਲਾ 130000 ਰੁਪਏ ਉਹਨਾਂ ਨੂੰ ਪਪੂ ਕਠੇਕਾ ਕਰਦਾ ਤੇ ਮਟੀਰੀਅਲ ਵਗੈਰਾ ਮਟੀਰੀਅਲ ਸਾਡਾ ਸਾਰਾ ਠੀਕ ਹੈ ਹਾਂਜੀ ਤੇ ਜਿਹੜੇ ਆਮ ਲੋਕ ਹੈਗੇ ਆ ਉਹਨਾਂ ਦੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਮੈਂ ਠੀਕ ਹੈ ਜਿਹੜੀ ਚੀਜ਼ ਅਗਲੇ ਪਸੰਦ ਲੱਗਦੀ ਅਗਲਾ ਬਣਾਉਂਦਾ ਕਹੇ ਤੇਰਾ ਕੋਈ ਬਣਾਉਂਦਾ ਹੋਏ ਨੀਗਾ ਜਿੱਦਾਂ ਅਗਲਾ ਮਨ ਕਰਦਾ ਉਹਦਾ ਬਣਾ ਲੈਂਦਾ ਆ ਜਿਵੇਂ ਕਿ ਤੁਹਾਡੇ ਦੋਨੇ ਬੇਟੇ ਹੈਗੇ ਆ ਵਿਦੇਸ਼ਾਂ ਦੇ ਵਿੱਚ ਇੱਕ ਆਸਟ੍ਰੇਲੀਆ ਚ ਤੁਸੀਂ ਦੱਸ ਰਹੇ ਹੈਗੇ ਆ ਇੱਕ ਅਮਰੀਕਾ ਦੇ ਵਿੱਚ ਪਹਿਲਾਂ ਸੀਗਾ ਤੇ ਉਸ ਤੋਂ ਬਾਅਦ ਹੁਣ ਕੈਨੇਡਾ ਦੇ ਵਿੱਚ ਆ ਅਮਰੀਕਾ ਦੇ ਵਿੱਚ ਜਦੋਂ ਰਹਿੰਦੇ ਸੀਗੇ ਉਦੋਂ ਨਹੀਂ ਉਹਨਾਂ ਨੂੰ ਆਈਡੀਆ ਆਇਆ ਕਿ ਸਟੈਚੂ ਆਫ ਲਿਬਰਟੀ ਜਿਹੜਾ ਤਿਆਰ ਕਰਵਾਇਆ ਜਾਵੇ ਜਰੋ ਜੀ ਉਦੋਂ ਏਦਾਂ ਟਰੱਕ ਟਰੱਕ ਚਲਾਉਂਦੇ ਸੀਗੇ ਕਈ ਸਾਲ ਚਲਾਏ 5- ਪੂਰੇ ਫੇਦਾ ਅਮਰਸਰ ਜਾ ਜਾਂਦੇ ਜਾਂਦੇ ਰਾਹੇ ਬੈਠੇ ਫੇਦਾ ਸਵੇਰ ਨੂੰ ਸੰਦਾਂ ਗੰਟੀ ਅਰਕਾ ਲਿਗਣੇ ਦੇ ਰਾਜ ਜੀ ਮੈਂ ਕਹੀ ਮਾਲੋ ਤੇ ਹੁਣ ਗੱਲ ਕਰੀਏ ਪਿੰਡ ਦੇ ਵਿੱਚ ਕਿੰਨੇ ਕੁ ਲੋਕ ਜਿਹੜੇ ਰੋਜ਼ ਆ ਕੇ ਫੋਟੋਆਂ ਵਗੈਰਾ ਕਰ ਮੰਦੇ ਬਸ ਤੁਰੇ ਹੀ ਆਉਂਦੇ ਕੋਈ ਨਾ ਕੋਈ ਅੱਜ ਉਹਦਾ ਬੰਦਾ ਆਈ ਜਾਂਦਾ ਖਿੱਚੀ ਜਾਂਦੇ ਆ ਤੁਰੇ ਜਾਂਦੇ ਆ ਖਿੱਚੀ ਜਾਂਦੇ ਤੁਰੇ ਜਾਂਦੇ ਆ ਦੇਖ ਕੇ ਬਾਹਰ ਦੂਰੋਂ ਬਹੁਤ ਦੱਸਦੀ ਆ ਤਾਂ ਉੱਚੇ ਥਾਂ ਆ ਤਾਂ ਬਾਹਰ ਨੂਰ ਤੇ ਲੀਂਦੀ ਨਿਗਾ ਪੈਂਦੀ ਆ ਜਿੱਦਾਂ ਲੱਗ ਲੱਗੇ ਪਿੰਡ ਦਾ ਕਿੰਨੀ ਇਹਦੀ ਹਾਈਟ ਹੈਗੀ 15 ਫੁੱਟ ਜੀ 15 ਫੁੱਟ ਹੈਗੀ ਹਾਂ ਜੀ ਇਹ ਤਾਂ ਵੇਖੋ ਮਤਲਬ ਪਿੰਡ ਦੇ ਵਿੱਚ ਸਭ ਤੋਂ ਉੱਚੀ ਹੋਈ ਹਾਂ ਜੀ ਭਾਣਾ 15 ਫੁੱਟ ਪੂਰੀ ਹੈ ਜੀ ਤੇ ਕਹਿੰਦੇ ਹੁੰਦੇ ਆ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਤੇ ਸ਼ੌਂਕ ਹੀ ਸੀਗਾ ਜਾਂ ਵੈਸਾ ਹੀ ਇੱਕ ਸੋਚ ਰੱਖੀ ਸੀ ਕਿ ਅਲੱਗ ਤਰ੍ਹਾਂ ਦੀ ਚੀਜ਼ ਤਿਆਰ ਕੀਤੀ ਜਾਵੇ ਲੱਗਦਾ ਨਾ ਜਿੱਦਾਂ ਸ਼ੌਂਕ ਹੈ ਉਹ ਹੁੰਦਾ ਬਨਿਆਲੇ ਕਿਸੇ ਨੂੰ ਵੀ ਹੁੰਦਾ ਸ਼ੌਂਕ ਨਾਲ ਕੋਈ ਚੀਜ਼ ਬਣੀ ਸ਼ੌਂਕ ਨਾਲ ਨਹੀਂ ਬਣਦੀ ਆ ਕਿਸੇ ਦਾ ਤਾਂ ਕੋਈ ਬਣਾਉਂਦਾ ਨਹੀਂਗਾ ਜਿੱਦਾਂ ਆਪ ਦੇ ਮਨ ਨੂੰ ਸ਼ੌਂਕ ਹੁੰਦਾ ਉਦੋਂ ਅਗਲਾ ਬਣਾ ਲੈਂਦਾ ਆ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਵਾਕਿਆ ਹੀ ਗੱਲ ਸਹੀ ਆ ਕਿਉਂਕਿ ਢਾਈ ਤੋਂ 3 ਲੱਖ ਰੁਪਇਆ ਲਾ ਕੇ ਸਟੈਚੂ ਆਫ ਲਿਬਰਟੀ ਤਿਆਰ ਕਰਵਾਈ ਗਈ ਆ ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾ ਦੇਣ ਕਿ ਇਹ ਜਿਹੜੀ ਸਟੈਚੂ ਆਫ ਲਿਬਰਟੀ ਹੈਗੀ ਆ 15 ਫੁੱਟ ਦੀ ਮੂਰਤੀ ਜਿਹੜੀ ਤਿਆਰ ਕੀਤੀ ਗਈ ਕਿਉਂਕਿ ਅਮਰੀਕਾ ਦੇ ਵਿੱਚ ਤੁਸੀਂ ਇਹਨੂੰ ਦੇਖਦੇ ਹੋਵੋਗੇ ਪਰ ਹੁਣ ਤੁਸੀਂ ਨਕੋਦਰ ਦੇ ਨਾਲ ਲੱਗਦੇ ਪਿੰਡ ਬਜੂਆ ਖੁਰਦ ਦੇ ਵਿੱਚ ਵੀ ਆ ਕੇ ਇਸ ਇਹ ਮੂਰਤੀ ਦੇ ਨਾਲ ਆ ਕੇ ਫੋਟੋ ਕਰਵਾ ਸਕਦੇ ਹੋ ਕੈਮਰਾ ਪਰਸਨ ਨਾਲ ਪਨੀਤ ਰੋੜਾ ਨਕੋਦਰ